ਦੋਸਤੋ, ਅੱਜ ਮੈਂ ਤੁਹਾਨੂੰ ਅਜਿਹੇ ਵੀਰ ਨਾਲ ਮਿਲਾਉਂਗਾ ਜਿਨ੍ਹਾਂ ਨੇ ਕਿ America ਵਰਗੇ ਮੁਲਕ ਨੂੰ ਛੱਡ ਕੇ ਆ ਕੇ ਤਾਂ punjab ਵਿੱਚ ਆਪਣੇ ਜਿਹੜੇ ਆਪਣੀ ਧਰਤੀ ਤੇ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ ਆ।
ਸਾਡੇ ਕੋਲ ਸਾਰੀਆਂ ਜੀ A to Z ਜੋ ਘਰ ਵਿੱਚ ਵਰਤੀਆਂ ਜਾਂਦੀਆਂ, ਤੇਲ ਸਾਰਾ, ਸਾਬਣ ਜੋ, ਸ਼ੈਂਪੂ ਜੋ ਵਗੈਰਾ, ਤੇਲ ਸਾਰਾ ਕੁਝ, ਆਟੇ, ਦਾਲ, ਸਾਰਾ ਕੁਝ ਹੈ ਜੀ ਆਪਣੇ ਕੋਲ।
ਸੋ ਜੀ ਜੀ। ਸੋ ਦੋਸਤੋ
ਕਹਿਣਾ ਇਹ ਚਾਹੁੰਦਾ ਜੀ, ਚਲੋ ਪਹਿਲਾਂ ਮੇਰੇ 'ਚ ਵੀ ਸੀਗਾ ਵੀ ਬਾਹਰ ਜਾ ਕੇ ਕਮਾਈ ਕੀਤੀ ਜਾਵੇ, ਇੱਕ ਸ਼ੌਂਕ ਹੁੰਦੇ ਆ ਬੰਦੇ ਦੇ, ਪਰ ਫਿਰ ਵੀ ਇੱਕ ਬੰਦੇ ਦਾ ਮਨ 'ਚ ਆਇਆ ਵੀ ਮਨਾ ਵੀ ਹੋਰ ਬਹੁਤ ਗੁਲਾਮੀ ਹੋ ਗਈ ਤੇ ਹੁਣ ਪਿੱਛੇ ਮੁੜੀਏ ਆਪਣੇ punjab ਤੇ ਹੁਣ ਨਹੀਂ ਵੀ ਇੱਥੇ ਆ ਕੇ ਆਪਣਾ ਕਾਰੋਬਾਰ ਖੋਲੀਏ, ਚਲੋ ਥੋੜ੍ਹੀ ਰੁੱਖੀ ਸੁੱਖੀ ਬੰਦਾ ਖਾ ਲਵੇ।
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਤਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹੇ ਵੀਰ ਨਾਲ ਮਿਲਾਉਂਗਾ ਜਿਨ੍ਹਾਂ ਨੇ ਕਿ America ਵਰਗੇ ਮੁਲਕ ਨੂੰ ਛੱਡ ਕੇ ਆ ਕੇ ਤਾਂ punjab ਵਿੱਚ ਆਪਣੇ ਜਿਹੜੇ ਆਪਣੀ ਧਰਤੀ ਤੇ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ ਆ। ਸੋ ਅੱਜ ਕੱਲ੍ਹ ਕਿਉਂਕਿ ਹਰ ਇੱਕ ਜਿਹੜੇ ਨੌਜਵਾਨ ਉਹਨਾਂ ਦੀ ਹੋੜ ਆ ਕਿ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਪਰ ਇਸ ਵੀਰ ਨੇ ਮਤਲਬ ਕਿ ਮਿਸਾਲ ਕਾਇਮ ਕੀਤੀ ਆ ਕਿ America ਵਰਗਾ ਮੁਲਕ ਛੱਡ ਕੇ ਅੱਜ ਆਪਣੇ ਇੱਥੇ ਬੈਠੇ ਆ ਕੇ ਆਪਣਾ ਆਪਣਾ ਕੰਮ ਸ਼ੁਰੂ ਕੀਤਾ ਆ। ਸੋ ਜਿਹੜਾ ਇਹਨਾਂ ਨੇ ਨਵੀਂ ਸ਼ਾਪ ਖੋਲ੍ਹੀ ਆ, ਉਹਦਾ ਨਾਮ ਹੀ ਖਾਲਸਾ ਜਨਰਲ ਸਟੋਰ, ਔਰ ਇਹਨਾਂ ਕੋਲ ਬਹੁਤ ਵਧੀਆ ਹਰ ਪ੍ਰਕਾਰ ਦਾ ਜਿਹੜਾ ਸਮਾਨ ਮਿਲਦਾ ਆ ਇਹ ਵੀਰ ਕੋਲੋਂ। ਔਰ ਆਜੋ ਆਪਾਂ ਆਪਣੇ, ਮੈਂ ਕੈਮਰਾਮੈਨ ਨੂੰ ਕਹੂੰਗਾ ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਤੁਸੀਂ ਨਵੀਂ ਦੁਕਾਨ ਖੋਲ੍ਹੀ ਆ।
ਹਾਂਜੀ, ਤੁਹਾਨੂੰ ਜੀ ਤੁਸੀਂ ਇੱਥੇ ਤੱਕ ਪਹੁੰਚ ਕੀਤੀ ਦੁਕਾਨ ਤੇ।
ਤੋ ਵੀਰ ਜੀ, ਇਹ ਕੀ ਕੀ ਆਪਣੇ ਕੋਲ ਵੈਰਾਈਟੀ ਹੈਗੀ ਆ, ਸਾਨੂੰ ਜਰਾ ਦੱਸੋ।
ਹਾਂਜੀ, ਸਾਡੇ ਕੋਲ ਸਾਰੀਆਂ ਜੀ A to Z ਜੋ ਘਰ ਵਿੱਚ ਵਰਤੀਆਂ ਜਾਂਦੀਆਂ, ਤੇਲ ਸਾਰਾ, ਸਾਬਣ ਜੋ, ਸ਼ੈਂਪੂ ਜੋ ਵਗੈਰਾ, ਤੇਲ ਸਾਰਾ ਕੁਝ, ਆਟੇ, ਦਾਲ ਸਾਰਾ ਕੁਝ ਹੈ ਜੀ ਆਪਣੇ ਕੋਲ।
ਜੀ ਜੀ ਜੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਵੀਰ ਹੋਣਾ ਕੋਲ ਜਿਹੜਾ ਸਾਰਾ ਜਿਹੜਾ ਮਨਿਆਰੀ, ਸੌਰੀ, ਕਰਿਆਨੇ ਦਾ ਜਿਹੜਾ ਸਾਰਾ ਸਮਾਨ ਹੈਗਾ ਜੀ ਇਹਨਾਂ ਦੇ ਕੋਲ। ਤੁਸੀਂ ਦੱਸਦੇ ਆ ਲੇਜ਼, ਚਾਹ ਪੱਤੀ, ਕੁਛ ਵੀ ਲੈਣਾ ਹੋਵੇ ਵੀਰ ਨੇ ਸਾਰਾ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਜਿਹੜਾ ਸਮਾਨ ਸਜਾ ਕੇ ਰੱਖਿਆ ਹੋਇਆ ਵਾ। ਸ਼ੈਂਪੂ ਹੈਗੇ ਆ, ਮਤਲਬ ਕਿ ਘਰੇਲੂ ਚੀਜ਼ਾਂ ਜਿਹੜੀਆਂ ਘਰ ਵਿੱਚ ਵਰਤੋਂ, ਨਿੱਤ ਦੀ ਵਰਤੋਂ ਵਿੱਚ ਆਉਣ ਵਾਲੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਇਹਨਾਂ ਦੇ ਕੋਲ ਮੌਜੂਦ ਆ। ਤੁਸੀਂ ਦੇਖ ਸਕਦੇ ਆ ਬਿਸਕੁਟ ਵਗੈਰਾ ਵੀ ਹੈਗੇ, ਨਮਕੀਨ ਵੀ ਰੱਖਿਆ ਇਹਨਾਂ ਨੇ, ਔਰ ਜਿਹੜਾ ਠੰਡੇ ਲੈਣੇ ਉਹ ਵੀ ਇਹਨਾਂ ਕੋਲ ਹੈਗੇ ਆ। ਸੋ ਦੇਸੀ ਘਿਓ ਤੋਂ ਲੈ ਕੇ ਮਤਲਬ ਆਲ ਗੁੱਡ ਸਾਰੀਆਂ ਆਈਟਮਾਂ ਇਹਨਾਂ ਕੋਲ ਹੈਗੀਆਂ ਜੀ। ਸੋ ਵੀਰ ਜੀ, ਇਹ ਕਿੰਨੇ ਚਿਰ ਤੋਂ ਜਿਹੜੇ ਤੁਸੀਂ ਇਹ ਦੁਕਾਨ ਖੋਲ੍ਹੀ ਨੂੰ ਹੋ ਗਿਆ?
ਇਹ ਮਹੀਨਾ ਹੋਇਆ ਜੀ ਹਜੇ। ਹਾਂਜੀ ਹਾਂਜੀ
ਠੀਕ ਆ ਜੀ। ਤੇ ਮੈਨੂੰ ਪਤਾ ਲੱਗਾ ਸੀ ਜਿੱਦਾਂ ਤੁਸੀਂ ਇੱਕ America ਵਰਗੇ ਮੁਲਕ ਨੂੰ ਛੱਡ ਕੇ ਆ ਗਏ ਤੇ ਇੱਥੇ punjab 'ਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਆ, ਔਰ ਇਹ ਮਤਲਬ ਨੌਜਵਾਨਾਂ ਵਾਸਤੇ ਇੱਕ ਮਿਸਾਲ ਵੀ ਆ ਔਰ ਇੱਕ ਸੇਧ ਵੀ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ, ਕਹਿਣਾ ਇਹ ਚਾਹੁੰਦਾ ਜੀ, ਚਲੋ ਪਹਿਲਾਂ ਮੇਰੇ 'ਚ ਵੀ ਸੀਗਾ ਵੀ ਬਾਹਰ ਜਾ ਕੇ ਕਮਾਈ ਕੀਤੀ ਜਾਵੇ, ਇੱਕ ਸ਼ੌਂਕ ਹੁੰਦੇ ਆ ਬੰਦੇ ਦੇ, ਪਰ ਫਿਰ ਵੀ ਇੱਕ ਬੰਦੇ ਦਾ ਮਨ 'ਚ ਆਇਆ ਵੀ ਮਨਾ ਵੀ ਹੋਰ ਬਹੁਤ ਗੁਲਾਮੀ ਹੋ ਗਈ ਤੇ ਹੁਣ ਪਿੱਛੇ ਮੁੜੀਏ ਆਪਣੇ punjab ਤੇ ਹੁਣ ਨਹੀਂ ਵੀ ਇੱਥੇ ਆ ਕੇ ਆਪਣਾ ਕਾਰੋਬਾਰ ਖੋਲੀਏ, ਚਲੋ ਥੋੜ੍ਹੀ ਰੁੱਖੀ ਸੁੱਖੀ ਬੰਦਾ ਖਾ ਲਵੇ।
ਜੀ ਜੀ
ਪਰ ਅੱਜ ਦੇ ਟਾਈਮ 'ਚ ਦੇਖਿਆ ਜਾਵੇ ਜੇ, ਪਰ ਬਾਹਰ ਨੂੰ ਅਸੀਂ ਬਾਹਰ ਜਾਣਾ, ਬਾਹਰ ਜਾਣਾ, ਅਸੀਂ ਸਾਡੇ ਪੰਜਾਬੀਆਂ ਦੇ ਮਨਾਂ 'ਚ ਇੱਕ ਗੁਲਾਮੀ ਜਿਹੜੀ ਘਰ ਕਰ ਚੁੱਕੀ ਆ।
ਜੀ।
ਹਾਂਜੀ।
ਸੋ ਜਿਵੇਂ ਕਿ ਦੱਸਿਆ ਵੀਰ ਹੋਣਾ ਕਿ ਕਹਿੰਦੇ ਕਿ ਬਾਹਰ ਮਤਲਬ ਕਿ ਗੁਲਾਮੀ ਕਰਨ ਨਾਲੋਂ ਚੰਗਾ ਕਿ ਪੰਜਾਬ ਵਿੱਚ ਰਹਿ ਕੇ ਆਪਣਾ ਹੀ ਕੰਮ ਜਿਹੜਾ ਕੀਤਾ ਜਾਵੇ। ਹਾਂਜੀ ਵਾਹਿਗੁਰੂ, ਤੁਸੀਂ ਆ ਜਿਹੜੀ ਸ਼ਹੀਦ ਸਿੰਘਾਂ ਦੀ ਫੋਟੋ ਲਾਈ ਹੋਈ ਹੈ, ਬਾਬਾ ਬਚਿੱਤਰ ਸਿੰਘ ਦੀ ਚੜ੍ਹਦੀ ਕਲਾ ਵਾਲੀ ਇਹ ਫੋਟੋ ਆ।
ਹਾਂਜੀ।
ਜਿੱਦਾਂ ਹੀ ਮੈਂ ਦੁਕਾਨ 'ਚ ਐਂਟਰੀ ਕੀਤੀ ਸੀ, ਇਹ ਮੈਨੂੰ ਬਹੁਤ ਵਧੀਆ ਤਸਵੀਰ ਲੱਗੀ ਕਿ ਤੁਸੀਂ ਜਿਹੜੀ ਚੜ੍ਹਦੀ ਕਲਾ ਵਾਲੀ ਇਹ ਤਸਵੀਰ ਲਾਈ ਹੋਈ ਆ, ਇਹਦੇ ਬਾਰੇ ਮਤਲਬ ਕਿੱਦਾਂ ਤੁਸੀਂ ਇਹ ਵਿਚਾਰ ਆਇਆ ਸੀਗਾ?
ਵਿਚਾਰੀ ਕੋਈ ਅੰਦਰ ਆਵੇ, ਕੋਈ ਕਸਟਮਰ ਆਉਂਦਾ, ਇੱਕ ਪਹਿਲਾਂ ਨਿਗਾਹ ਪੈਂਦੀ ਹੈ ਜੀ ਸ਼ਹੀਦਾਂ ਸਿੰਘਾਂ ਦੀ।
ਜੀ ਜੀ
ਅਤੇ ਇਹ ਇੱਕ ਹੁੰਦਾ ਜੀ ਅੱਜ ਦੇ ਸਮੇਂ 'ਚ ਜੇ ਕੋਈ ਬੰਦਾ ਮੇਰੇ ਵਰਗਾ, ਚਲੋ ਕੋਈ ਡੋਲ ਜਾਵੇ ਬਾਅਦ ਨਹੀਂ ਕੋਈ ਗੱਲ ਜਾਂ ਕੋਈ ਨਹੀਂ ਆਇਆ, ਕੋਈ ਗਾਹਕ ਨਹੀਂ ਆਇਆ, ਇਹ ਤੋਂ ਸੇਧ ਬਹੁਤ ਮਿਲਦੀ ਹੈ।
ਜੀ
ਕੋਈ ਦੇਖ ਲਿਆ, ਹਾਂ ਜੀ, ਪੁਰਾਣੇ ਟਾਈਮਾਂ 'ਚ ਪੁਰਾਣੇ ਸਿੰਘਾਂ 'ਚ ਇੱਕ ਹੁੰਦਾ ਹੋਇਆ ਰੁੱਖੀ ਸੁੱਖੀ ਗੁਜ਼ਾਰਾ ਕਰ ਲੈਣਾ, ਪਰ ਆਪਣਾ ਸਿਦਕ ਨਹੀਂ ਹਾਰਨਾ।
ਜੀ। ਮਤਲਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਸੀਗੇ ਔਰ
ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਰਹਿਣਾ, ਭਾਵੇਂ ਘਾਟਾ ਵਾਧਾ ਆਉਂਦੇ ਰਹਿੰਦੇ ਆ, ਪਰ ਚੜ੍ਹਦੀ ਕਲਾ 'ਚ ਸਿੰਘਾਂ ਨੇ ਰਹਿਣਾ।
ਜੀ ਜੀ।
ਇਹ
ਸੋ ਜਿੱਦਾਂ ਕਿ ਵੀਰ ਹੁਣਾਂ ਨੇ ਦੱਸਿਆ ਕਿ ਇਹ ਜਿਹੜੀ ਤਸਵੀਰ ਆ ਸ਼ਹੀਦਾਂ ਦੀ, ਇਹ ਮਤਲਬ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਔਰ ਮੈਂ ਵੀ ਜਦੋਂ ਦੁਕਾਨ 'ਚ ਐਂਟਰੀ ਕੀਤੀ ਸੀ, ਮੈਂ ਆਪਣੇ ਕੈਮਰਾਮੈਨ ਨਾਲ ਗੱਲ ਵੀ ਕੀਤੀ ਕਿ ਯਾਰ ਫੋਟੋ ਦੀ ਤਸਵੀਰ ਬਹੁਤ ਸੋਹਣੀ ਲਾਈ ਆ ਔਰ ਇਹ ਚੜ੍ਹਦੀ ਕਲਾ ਵਾਲੀ ਤਸਵੀਰ ਆ। ਸੋ ਵੀਰ ਜੀ, ਇੱਕ ਸਵਾਲ ਮੇਰਾ ਤੁਹਾਨੂੰ ਹੋ ਰਿਹਾ, ਤੁਸੀਂ ਜਿੱਦਾਂ America ਵਿੱਚੋਂ ਮਤਲਬ ਕਿ ਆ ਕੇ ਤੁਸੀਂ ਆਪਣਾ ਇੱਥੇ ਕਾਰੋਬਾਰ ਕੀਤਾ ਵਾ, ਮਤਲਬ ਉੱਥੋਂ ਦੇ ਇੱਥੇ ਵਿੱਚ ਕੀ ਫਰਕ ਹੈ ਇੱਥੇ ਦੇ?
ਹਾਂਜੀ, ਬਹੁਤ ਹੀ ਜ਼ਿਆਦਾ ਫਰਕ ਆ ਜੀ। ਉੱਥੇ ਇਹ ਆ ਜੀ, ਉੱਥੇ ਪੈਸੇ ਹੈ, ਪਰ ਜੋ ਉੱਥੇ ਗੱਲ ਕਰੀਏ ਵੀ ਸਿੱਖੀ ਦਾ ਜਾਂ ਕਹਿ ਲਓ ਗੱਲਾਂ ਆਪਣੇ ਕੰਮ ਦਾ ਨਹੀਂ ਹੈ ਜੀ। ਉਹ ਉੱਥੇ ਇਹ ਹੈ ਜੀ, ਚਲੋ ਠੀਕ ਆ, ਆ ਜਾਓ ਚੱਲ ਜਾਓ, ਆ ਜਾਓ ਚੱਲ ਜਾਓ, ਇੱਕ ਗੁਲਾਮੀ ਹੈ ਜੀ ਉੱਥੇ, ਇੱਕ ਸਹਿਣੇ ਪੈਂਦੇ। ਬਾਕੀ ਜੇ ਗੱਲ ਕੀਤੀ ਜਾਵੇ ਪੈਸੇ ਦੀ ਉੱਥੇ ਇੱਥੇ ਦੀ, ਇੱਥੇ ਚਲੋ ਠੀਕ ਆ, ਅਸੀਂ ਮੰਨਦੇ ਹਾਂ ਉੱਥੇ ਆਪਣੇ ਸ਼ੌਂਕ ਪੂਰੇ ਕਰਨ ਲਈ ਜਾਂਦੇ ਹਾਂ ਅਸੀਂ, ਪਰ ਅਸੀਂ ਉੱਧਰ ਜੋਗੇ ਰਹਿ ਜਾਂਦੇ ਹਾਂ। ਅਸੀਂ ਕਹੀਏ ਨਾ, ਇੱਕ ਹੁੰਦਾ ਮਨਾਂ 'ਚ ਅਸੀਂ ਪਿੱਛੇ ਮੁੜਾਂਗੇ, ਪਰ ਕਦੋਂ ਮੁੜਨਾ ਆ, ਕਦੋਂ?
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਬੰਦਾ ਮਸ਼ੀਨ ਬਣ ਕੇ ਰਹਿ ਜਾਂਦਾ ਆ, ਮਤਲਬ ਸਕੂਨ ਹੈ ਨਹੀਂਗਾ। ਜੇ ਸਕੂਨ ਦੀ ਜ਼ਿੰਦਗੀ ਔਰ ਆਰਾਮ ਦੀ ਜ਼ਿੰਦਗੀ ਉਹ ਤਾਂ ਫਿਰ ਪੰਜਾਬ ਵਿੱਚ ਹੀ ਮਤਲਬ ਕਿ ਆਪਣਾ ਕੰਮ ਕਰਕੇ ਵੀ ਇੱਥੇ ਹਾਂਜੀ ਲਿਆ ਜਾ ਸਕਦਾ ਹੈ।
ਪੰਜਾਬ 'ਚ, ਹਾਂਜੀ, ਪੰਜਾਬ 'ਚ ਸਕੂਨ ਵੀ ਆ ਜੀ, ਮਾਂ ਪਿਓ ਵੀ ਇੱਥੇ, ਸਾਰਾ ਕੁਝ ਇੱਥੇ, ਹਾਈ ਰਾਜੇ ਆ ਜੀ ਇੱਥੇ।
ਜੀ।
ਹਾਂਜੀ।
ਸੋ ਜਿਵੇਂ ਕਿ ਵੀਰ ਜੀ ਨੇ ਦੱਸਿਆ ਕਿ ਸਾਨੂੰ ਮਤਲਬ ਕਿ ਆਪਣੇ ਪੰਜਾਬ ਵਿੱਚ ਰਹਿ ਕੇ ਹੀ ਮਤਲਬ ਜਿਹੜਾ ਆਪਣਾ ਕੰਮ ਕਰਨਾ ਚਾਹੀਦਾ, ਜਿੰਨਾ ਕਿ ਇਹ ਹੁਣ America ਛੱਡ ਕੇ ਮਤਲਬ ਆਏ ਆ, ਇਹਨਾਂ ਨੇ ਇੱਥੇ ਇਹਨਾਂ ਨੂੰ ਸਕੂਨ ਜਿਹੜਾ ਹੈ ਉਹ ਆਪਣੇ ਪੰਜਾਬ ਦੀ ਧਰਤੀ ਤੋਂ ਹੀ ਮਿਲਿਆ। ਸੋ ਬਹੁਤ ਚੰਗੀ ਗੱਲ, ਮੈਨੂੰ ਬਹੁਤ ਵਧੀਆ ਲੱਗੀ ਇਹਨਾਂ ਦੀ ਇਹ ਗੱਲ। ਕੰਮ ਤੇ ਹੋਰ ਵੀ ਬਹੁਤ ਸਾਰੇ ਕੰਮ ਆ ਹਨਾ, ਪਰ ਤੁਸੀਂ ਇਹ ਜਿਹੜਾ ਮਤਲਬ ਕਰਿਆਨੇ ਦਾ ਕੰਮ ਹੀ ਚੁਣਿਆ, ਇਹ ਕਿੱਦਾਂ ਮਤਲਬ ਕਿ ਕਿਉਂ ਚੁਣਿਆ ਕੰਮ ਤੁਸੀਂ ਪਹਿਲਾਂ?
ਹਾਂਜੀ। ਹਾਂਜੀ, ਇਹ ਮੈਨੂੰ ਇਹ ਸੀਗਾ ਵੀ ਇੱਥੇ ਸਾਰੀਆਂ ਆਈਟਮਾਂ ਆ ਜਾਂਦੀਆਂ ਜੋ ਕਿ ਘਰ ਵਿੱਚ ਜਾਂ ਖਾਣ ਪੀਣ 'ਚ, ਦਾਲਾਂ ਸਬਜ਼ੀਆਂ ਜੋ ਘਰ ਵਿੱਚ ਅਸੀਂ ਵਰਤਦੇ A to Z ਸਾਰਾ ਸਮਾਨ, ਇਸ ਕਰਕੇ ਮੈਂ ਚੁਣਿਆ ਜੀ।
ਜੀ।
ਮੈਨੂੰ ਹੋਰ ਮੇਰੇ ਮਨ 'ਚ ਇਹ ਵੀ ਸੀਗਾ ਵੀ ਡੇਅਰੀ ਫਾਰਮ ਖੋਲ੍ਹ, ਮੈਨੂੰ ਇਹ ਵੀ ਸੀਗਾ, ਮੈਂ ਕਿਹਾ ਨਹੀਂ, ਜਿਸ ਕੰਮ ਬਾਰੇ ਪਤਾ ਹੋਵੇ, ਕਿਉਂ ਮੈਂ ਬਾਹਰ ਵੀ ਇਹੀ ਕੰਮ ਜ਼ਿਆਦਾ ਕੀਤਾ ਸਟੋਰ 'ਚ, ਇਸ ਕਰਕੇ ਮੈਨੂੰ ਇਹ ਹੈਗਾ ਵੀ ਮਨਾ ਚਲੋ ਸਟੋਰ ਦਾ ਕੀਤਾ ਜਾਵੇ।
ਮਤਲਬ ਜੀ। ਅੱਛਾ ਜੀ। ਮਤਲਬ ਤੁਹਾਨੂੰ ਇਹਦੇ ਬਾਰੇ ਨੌਲੇਜ ਸੀਗੀ, ਤੁਸੀਂ ਬਾਹਰ ਵੀ ਇਹ ਕੰਮ ਕਰਦੇ ਸੀਗੇ ਤੇ ਮਤਲਬ ਤੁਸੀਂ ਉਹੀ ਮਤਲਬ ਕੰਮ ਇੱਥੇ ਸ਼ੁਰੂ ਕੀਤਾ ਆ ਗਿਆ।
ਹਾਂਜੀ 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 ਹਾਂਜੀ।
ਹਾਂਜੀ, ਨੌਲੇਜ ਵਜੋਂ।
ਸੋ ਬਿਲਕੁਲ ਸਹੀ ਗੱਲ ਕਹੀ ਹੈ ਜੀ ਜਿਹੜੀ ਸੋ ਕੰਮ ਸਾਨੂੰ ਉਹੀ ਕਰਨਾ ਚਾਹੀਦਾ ਵਾ ਜਿਹਦਾ ਸਾਨੂੰ ਤਜਰਬਾ ਹੋਵੇ। ਜਿਵੇਂ ਵੀਰ ਜੀ ਹੁਣਾਂ ਦੱਸਿਆ ਕਿ ਬਾਹਰ ਜਿਹੜਾ ਉਹ ਸਟੋਰ ਵਿੱਚ ਹੀ ਕੰਮ ਕਰਦੇ ਸੀ ਔਰ ਉਹ ਜਿਹੜਾ ਉੱਥੇ ਕੋਸਮੈਟਿਕ ਤੋਂ ਲੈ ਕੇ ਜਿਹੜਾ ਘਰੇਲੂ ਕਰਿਆਨੇ ਦਾ ਸਮਾਨ ਆ, ਗਰੋਸਰੀ ਸਾਰਾ ਉੱਥੇ ਸੀ। ਸੋ ਇਹਨਾਂ ਨੂੰ ਉਹਦੇ ਬਾਰੇ ਨੌਲੇਜ ਸੀ ਔਰ ਇਹਨਾਂ ਨੇ ਪੰਜਾਬ 'ਚ ਆ ਕੇ ਵੀ ਉਹੀ ਕੰਮ ਸ਼ੁਰੂ ਕੀਤਾ। ਸੋ ਵੀਰ ਜੀ, ਆਪਣੀ ਜਿਹੜੀ ਤੁਹਾਡੀ ਦੁਕਾਨ ਆ, ਇਹਦੀ ਜੇ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ ਕਿਸੇ ਨੇ, ਹਨਾ, ਤੁਹਾਡੇ ਕੋਲ ਗਾਹਕ ਕਸਟਮਰ ਨੇ ਆਉਣਾ ਹੋਵੇ ਤੇ ਆਪਣੀ ਲੋਕੇਸ਼ਨ ਸਾਨੂੰ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ। ਜਲੰਧਰ ਤੋਂ ਇਹ ਪਠਾਨਕੋਟ ਰੋਡ ਹੈ ਜੀ ਤੇ ਖੁੱਡਾ ਹੈ।
ਜੀ।
ਹਾਂਜੀ, ਤੇ ਇੱਥੇ ਮੇਨ ਨਿਰਮਲ ਆਪਣੇ ਨੀਅਰ ਜੱਗੀ ਇਲੈਕਟ੍ਰੋਨਿਕ ਦੁਕਾਨ, ਹਾਂਜੀ, ਇੱਥੇ ਸਾਹਮਣੇ ਫਰੰਟ ਰੋਡ ਦੇ ਉੱਤੇ ਹੀ ਹੈ।
ਠੀਕ ਹੈ ਜੀ। ਜੀ ਜੀ।
ਹਾਂਜੀ।
ਸੋ ਦੋਸਤੋ, ਇਹਨਾਂ ਦੱਸਿਆ ਕਿ ਇਹਨਾਂ ਦੀ ਖੁੱਡਾ ਜਿਹੜਾ ਸ਼ਹਿਰ ਆ, ਜਦੋਂ ਪਠਾਨਕੋਟ ਤੋਂ ਆਪਾਂ ਜਾਂਦੇ ਆ, ਸੌਰੀ, ਆਪਾਂ ਜਲੰਧਰ ਤੋਂ ਪਠਾਨਕੋਟ ਨੂੰ ਜਾਂਦੇ ਆ ਤੇ ਖੁੱਡਾ ਜਿਹੜਾ ਵਾ ਇੱਕ ਆਉਂਦਾ ਛੋਟਾ ਜਿਹਾ ਸ਼ਹਿਰ, ਉਹਦੇ ਵਿੱਚ ਦੁਕਾਨ ਇਹਨਾਂ ਦੀ ਜੱਗੀ ਇਲੈਕਟ੍ਰੋਨਿਕ ਦੇ ਬਿਲਕੁਲ ਨੇੜੇ ਜਿਹੜੀ ਆ। ਸੋ ਵੀਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ, ਇੱਥੇ ਪਹੁੰਚ ਕੀਤਾ ਜੀ, ਚਲੋ।
ਸੋ ਦੋਸਤੋ, ਮੈਨੂੰ ਇਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਮੈਨੂੰ ਕਮੈਂਟਾਂ ਵਿੱਚ ਔਰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।